ਆ ਜੋ ਤੁਹਾਨੂੰ ਮੈਂ ਫਲਾਈਓਵਰ ਕੌਮੀ ਮਾਰਗ ਬਠਿੰਡਾ ਚੰਡੀਗੜ੍ਹ ਐਨ ਐਚ ਸੱਤ ਤਪਾ ਦੇ ਫਲਾਈਓਵਰ ਥੱਲੇ ਅੱਜ ਖੜਾ ਹੈ, ਜਿੱਥੇ ਮਾਤਾ ਗੁਜਰ ਕੌਰ ਅਤੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਸਾਲਾਨਾ ਲੰਗਰ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਲੰਗਰ ਦੇ ਸੰਬੰਧ ਤਿਆਰੀਆਂ ਸ਼ੁਰੂ ਕੀਤੀਆਂ ਜਾ ਰਹੀਆਂ ਨੇ। ਇਹ ਲੰਗਰ ਪੱਚੀ ਦਸੰਬਰ ਤੋਂ ਲੈ ਕੇ ਅਠਾਈ ਦਸੰਬਰ ਤੱਕ ਚੱਲੇਗਾ। ਤੁਹਾਨੂੰ ਸਾਰਾ ਤਿਆਰੀਆਂ ਦਾ ਵਿਊ ਦਿਖਾਉਂਦੇ ਆ। ਇੰਜਣ ਸਟਾਰਟ ਕਰ ਦਿੱਤਾ ਹੈ। ਹੁਣ ਲੰਗਰ ਵਾਲੀ ਥਾਂ ਦੀ ਸਫਾਈ ਕਰ ਰਹੇ ਨੇ ਨੌਜਵਾਨਾਂ ਵੱਲੋਂ। ਨੌਜਵਾਨਾਂ ਵੱਲੋਂ ਲੰਗਰ ਲਾਉਣ ਲਈ ਪੂਰੀ ਤਿਆਰੀ ਨਾਲ ਕੰਮ ਕੀਤਾ ਜਾ ਰਿਹਾ ਹੈ, ਤਾਂ ਜੋ ਪੱਚੀ, ਛੱਬੀ, ਸਤਾਈ, ਅਠਾਈ ਨੂੰ ਤਪਾ ਫਲਾਈਓਵਰ ਥੱਲੇ ਲੰਗਰ ਦਾ ਪ੍ਰਬੰਧ ਕੀਤਾ ਜਾਵੇ। ਤਾਂ ਤੁਸੀਂ ਵੀ ਲੰਗਰ ਦੇ ਵਿੱਚ ਸਹਿਯੋਗ ਦੇਣ ਲਈ ਇਹਨਾਂ ਪ੍ਰਬੰਧਕਾਂ ਕੋਲੇ ਪਹੁੰਚੋ, ਤਾਂ ਜੋ ਮਾਤਾ ਗੁਜਰ ਕੌਰ ਅਤੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਜੋ ਲੰਗਰ ਸੇਵਾ ਹੈ, ਉਹ ਬੜੀ ਹੀ ਵਧੀਆ ਤਰੀਕੇ ਨਾਲ ਇਹਨਾਂ ਵੱਲੋਂ ਸ਼ੁਰੂ ਕੀਤੀ ਜਾਵੇ। ਤੁਹਾਡੇ ਸਹਿਯੋਗ ਨਾਲ ਹੀ ਇਹ ਲੰਗਰ ਹਰ ਸਾਲ ਚਲਾਇਆ ਜਾਂਦਾ ਹੈ। ਇਹ ਨੌਜਵਾਨਾਂ ਦੀ ਵੀ ਸ਼ਲਾਘਾ ਕਰਨੀ ਚਾਹੀਦੀ ਹੈ, ਜੋ ਹਰ ਸਾਲ ਆਪਣੇ ਕੰਮ ਧੰਦੇ ਛੱਡ ਕੇ ਪੁਲ ਥੱਲੇ, ਤਪਾ ਫਲਾਈਓਵਰ ਥੱਲੇ ਲੰਗਰ ਦਾ ਪ੍ਰਬੰਧ ਕਰਦੇ ਨੇ ਸੰਗਤਾਂ ਦੇ ਲਈ। ਬਹੁਤ ਹੀ ਵਧੀਆ ਲੰਗਰ ਸ਼ੁਰੂ ਕੀਤਾ ਜਾਂਦਾ ਹੈ, ਜਿਸ ਵਿੱਚ ਹਰ ਵਰਗ ਦੇ ਲੋਕਾਂ ਦਾ ਵੱਡਾ ਸਹਿਯੋਗ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜਿਹੜਾ ਇਹ ਆਪਣਾ ਲੰਗਰ ਫਲਾਈਓਵਰ ਦੇ ਥੱਲੇ ਚੱਲ ਰਿਹਾ ਹੈ, ਇਹਦੇ ਸੰਬੰਧ ਦੇ ਵਿੱਚ ਜਾਣਕਾਰੀ ਦਿਓ।
ਭਾਈ ਜੀ, ਜੋ ਜੋ ਕਿ ਲੰਗਰ ਹਰ ਸਾਲ ਤਪਾ ਮੰਡੀ ਆ ਪੁਲ ਥੱਲੇ ਲਾਇਆ ਜਾਂਦਾ ਹੈ, ਇਹ ਲੰਗਰ ਉਹਨਾਂ ਮਹਾਨ ਯੋਧਿਆਂ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਇਆਂ ਹਰ ਸਾਲ ਪੱਚੀ, ਛੱਬੀ, ਸਤਾਈ ਅਤੇ ਅਠਾਈ ਤਰੀਕ ਨੂੰ ਸਾਡੇ ਜਿੰਨੇ ਵੀ ਨੇੜਲੇ ਪਿੰਡ ਨੇ, ਜਿਵੇਂ ਕਿ ਤਾਜੋ, ਪੱਖੋ, ਮਹਿਤਾ, ਰੂੜੇਕੇ, ਦਰਾਜ, ਆਲੀਕੇ, ਜੈਮਲ ਸਿੰਘ ਵਾਲਾ, ਘੜੈਲਾ, ਘੜੈਲੀ, ਢਿੱਲਵਾਂ, ਕੋਨਸ, ਸਾਰੇ ਪਿੰਡਾਂ ਦੇ ਸਹਿਯੋਗ ਨਾਲ ਇਸ ਪੁਲ ਥੱਲੇ ਲਾਇਆ ਜਾਂਦਾ ਹੈ। ਸਾਨੂੰ ਇਸ ਲੰਗਰ ਨੂੰ ਚਲਾਉਣ ਵਾਸਤੇ ਬਾਬਾ ਪੰਜਾਬ ਸਿੰਘ ਜੀ ਦੇ ਡ- ਗੁਰਦੁਆਰਾ ਸਾਹਿਬ ਵੱਲੋਂ ਬਾਬਾ ਬੂਟਾ ਜੀ ਕੰਨਿਓ ਬਹੁਤ ਵੱਡਾ ਸਹਿਯੋਗ ਹੁੰਦਾ ਹੈ ਤੇ ਗੁਰਦੁਆਰਾ ਨਾਨੂਆਣਾ ਸਾਹਿਬ ਬਾਬਾ ਮੱਘਰ ਸਿੰਘ ਜੀ ਦੇ ਆਸ਼ੀਰਵਾਦ ਸਦਕਾ ਇਹ ਲੰਗਰ ਹਰ ਸਾਲ ਇਸ ਪੁਲ ਥੱਲੇ ਲਾਇਆ ਜਾਂਦਾ ਹੈ। ਸਾਡੇ ਜਿਵੇਂ ਕਿ ਬਾਬਾ ਰਾਜਗਿਰੀ ਜੀ ਤੇ ਬਾਬਾ ਮਾ- ਬਾਬਾ ਸੁਖਾਨੰਦ ਜੀ ਤੇ ਹੋਰ ਨਗਰ ਨਿਵਾਸੀ, ਸਾਡੇ ਨੇੜੇ ਦੇ ਪਿੰਡ ਤਪਾ ਸ਼ਹਿਰ ਪਿੰਡ ਵਾਸੀ ਸਾਰਿਆਂ ਦੇ ਸਹਿਯੋਗ ਨਾਲ ਜਿੰਨੀਆਂ ਵੀ ਟਰਾਂਸਪੋਰਟਾਂ ਇਸ ਰੋਡ ਰੋਡ ਤੇ ਚੱਲਦੀਆਂ ਨੇ, ਪੀ ਆਰ ਟੀ ਸੀ ਹੋ ਗਈ, ਔਰਬਿਟ ਬੱਸ, ਮਾਲਵਾ ਬੱਸ ਤੇ ਹੋਰ ਹਿੰਦ ਮੋਟਰਜ਼, ਐਮ ਐਚ ਡੀ ਬੱਸ, ਸਾਰੇ ਸਾਡੇ ਭਰਾਵਾਂ ਦੇ ਸਹਿਯੋਗ ਨਾਲ, ਜਿੰਨੇ ਵੀ ਸਾਡੇ ਇੱਥੇ ਮਿੰਨੀ ਬੱਸ ਆਪਰੇਟਰ ਨੇ ਉਹਨਾਂ ਦੇ ਸਹਿਯੋਗ ਨਾਲ ਇਹ ਲੰਗਰ ਹਰ ਸਾਲ ਪੱਚੀ, ਛੱਬੀ, ਸਤਾਈ ਅਤੇ ਅਠਾਈ ਤਰੀਕ ਨੂੰ ਇਹ ਪੁਲ ਥੱਲੇ ਲਾਇਆ ਜਾਂਦਾ ਹੈ।
ਇਹਦੇ ਸਹਿਯੋਗ ਲਈ ਕੋਈ ਨੰਬਰ ਬੋਲ ਦਿਓ।
ਇਹ ਜੀ ਸਾਡਾ ਨੰਬਰ ਅਸੀਂ ਬੋਲ ਦਿੰਦੇ ਹਾਂ, ਅਠਾਨਵੇਂ ਛੇ ਸੌ ਸੋਲਾਂ ਬਾਹਠ ਹਜ਼ਾਰ, ਇਹ ਸਾਡੇ ਸੀਰਾ ਜੇਵੀਸੀ ਵਾਲੇ ਦਾ ਨੰਬਰ ਹੈ। ਜਿੰਨੇ ਵੀ ਸਾਡੇ ਭਰਾ ਨੇ ਸੰਪਰਕ ਕਰਨਾ, ਇਸ ਨੰਬਰ ਤੇ ਸੰਪਰਕ ਕਰਕੇ ਉਹਨਾਂ ਨੂੰ ਤੁਸੀਂ ਜੋ ਵੀ ਤੁਹਾਡੀ ਲੰਗਰ ਸੰਬੰਧੀ ਜਾਣਕਾਰੀ ਹੈ, ਜੋ ਵੀ ਸਿੱਧਾ ਪਹੁੰਚਾਉਣਾ ਚਾਹੁੰਦੇ ਹੋ, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਜਿੰਨੀ ਵੀ ਸਾਡੀ ਸੰਗਤ ਹੈ ਨੇੜਲੇ ਪਿੰਡਾਂ ਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।